ਉਹ ਸਾਡੇ ਵਾਲਿਆ।
ਹਾਂ।
ਓਏ, ਉਹ ਲਮਕ ਕੇ ਨਾ ਦੇਖ ਲਾ।
ਲੰਕਲਾ ਤੂੰ, ਮੈਂ ਆਵਾਜ਼ ਕੱਢਦਾ ਓਏ।
ਉਹ ਕਿਹੜੀ ਆਵਾਜ਼ ਕੱਢ ਦੇਗਾ? ਓਏ, ਤੂੰ ਬੜਾ ਕੋਗਲੀ ਆ ਓਏ, ਤੂੰ ਲੱਤ ਮਾਰੂੰਗਾ ਤੇਰੇ ਮੈਂ। ਊਂ ਕਰੀ ਜਾਂਦਾ ਵਾ। ਮੈਂ ਲਮਕ ਕੇ ਦਿਖਾਉਣਾ ਤੈਨੂੰ, ਦੇਖੀ ਲਮਕ ਕੇ ਦਿਖਾਊਂਗਾ। ਦੇਖ, ਉਹ ਦੇਖ ਸਾਡੇ ਵਾਲਿਆ।
ਓਏ ਕੀ ਕਰੀ ਜਾਂਦਾ ਓਏ, ਗਿਰ ਜਾਏਗਾ।
ਓਏ, ਉਹ ਲੱਗਦਾ ਓਏ, ਧਰਤੀ ਪੁੱਠੀ ਲੱਗਦੀ ਆ ਓਏ।
ਓਏ ਪੁੱਠੀ ਲੱਗੂ ਹੋਰੀ।
ਉਹ ਸਾਲਾ ਉਹ ਦਰਖਤ ਪੁੱਠਾ ਲੱਗੀ ਜਾਂਦਾ ਸਾਡੇ ਵਾਲਿਆ ਓਏ।
ਓਏ ਦੇਖ,
ਉਹ ਸਾਡੇ ਵਾਲਿਆ ਕੰਡੋਲਾ ਖਿੱਚੀ ਜਾਂਦਾ ਯਾਰ, ਤੈਨੂੰ ਸ਼ਰਮ ਨਹੀਂ ਆਉਂਦੀ ਯਾਰ? ਅੱਗੇ ਜਾਣਾ ਵਾ ਹਜੇ ਫਿਲਮ ਵਾਲਿਆਂ ਕੋਲੇ ਆਪਾਂ। ਹਾਂ ਹਾਂ, ਚੱਲ ਚੱਲੀਏ।
ਹਾਂ ਫਿਲਮਾਂ 'ਚ ਕੰਮ ਕਰਨਾ ਆਪਾਂ ਹਨਾ। ਚਲੋ
ਤੇਰਾ ਬਾਜ ਮੇਰੀ ਸੋਹਣੀ ਲੱਗਦੀ ਆ ਤੈਨੂੰ ਓਏ?
ਹਾਂ, ਮੈਂ ਤਾਂ ਸ਼ਾਹਰੁਖ ਖਾਨ ਬਣੂੰਗਾ।
ਉਹ ਦੇਖੀ ਜਾਈ ਤੂੰ, ਕੋਈ ਬਣ ਜਾਏਗਾ ਤੂੰ। ਵਗ ਜਾਂਦੇ ਓਏ, ਬੋਲਦਾ ਕਿਵੇਂ ਆ?
ਵਗ ਜਾਂਦੇ, ਬੋਲਦਾ ਕਿਵੇਂ ਆ ਤੂੰ?
ਓਏ ਜੁੱਤੀ ਕੱਢਣੀ ਆ।
ਆ ਜੁੱਤੀ ਕੱਢੂ,
ਜਾਨੇ ਓਏ, ਮਾਰ ਲਿਆ ਜੁੱਤੀ।
ਵੇਖੋ ਲਾ ਇਕੱਠਾ ਹੋਇਆ।
ਜੁੱਤੀ ਕੱਢੂ ਇਹ।
ਵਗ ਜਾ ਉਰੋਂ ਸਾਡੇ ਵਾਲਿਓ।
ਟੇਢੇ ਵਿੰਗੇ ਜੇ।
ਹਾਂ
ਉਹ ਤੈਨੂੰ ਪਤਾ ਲੱਗ ਗਿਆ ਓਏ, ਫਿਲਮਾਂ ਵਾਲੇ ਆਏ ਹੋਏ ਨੇਗੇ।
ਆਪਣੇ
ਹੂੰ।
ਉਹ ਪਤਾ ਆਡੀਸ਼ਨ ਪਤਾ ਨੀ ਕੀ ਕੁਛ ਉਹ ਕਰਦੇ ਨੇ ਯਾਰ।
ਆ ਉਹਨੂੰ ਆਡੂ ਆੜੂ ਕਹਿੰਦੇ ਨੇ, ਆੜੂ।
ਆਡੂ
ਉਹਨੂੰ ਆੜੂ ਕਹਿੰਦੇ ਨੇ।
ਕਹੇ ਜਿਹੇ ਕਹੇ ਲੋਕ ਨੇ ਨਾ,
ਉਹ ਡੰਗਰ ਨੇ ਉਹਦਾ।
ਆਡੀਓ ਹੁੰਦੀ ਆ।
ਆੜੂ ਕਹਿੰਦੇ ਨੇ, ਆੜੂ, ਵੀਡੀਓ ਬਣਾਉਣ ਵਾਲਿਆਂ ਨੂੰ।
ਅੱਛਾ ਹਾਂ,
ਉਹ ਹੱਡੇ ਵਾਲਿਆ। ਓਏ ਓਏ, ਗੋਹਾ ਪਿਆ ਓਏ। ਓਏ ਬੀਬੀ ਪਾਥੀਆਂ ਬਣਾ ਲੂਗੀ ਘਰੇ।
ਇਹਦਾ ਕੀ ਕਰਨਾ ਗੋਹੇ ਦਾ? ਅੱਛਾ
ਉਹਦੀਆਂ ਹੈਂ। ਓਏ, ਇਹਦੀਆਂ ਪਾਥੀਆਂ ਬਣਾ ਲੂਗੀ ਬੀਬੀ।
ਬਣਾ ਲਾ ਫਿਰ ਪਾਥੀਆਂ। ਅੱਛਾ
ਉਹ ਕੋਈ ਦੇਖ ਵੀ ਨਾ ਲਵੇ ਆਪਾਂ ਨੂੰ, ਉਧਰ ਹੀ ਧਰ ਜਾ।
ਕੋਈ ਨਹੀਂ ਹੈਗਾ।
ਕੋਈ ਨੀ, ਉਹ ਫਿਲਮਾਂ ਵਾਲਿਆਂ ਕੋਲੇ ਚੱਲਦੇ ਆਂਗੇ, ਤਾਂ ਨੀ ਪਤਾ ਆਪਾਂ ਨੂੰ ਰੱਖ ਹੀ ਲੈਣ ਉਹ ਦੋਵਾਂ ਨੂੰ।
ਅੱਛਾ
ਮੈਂ ਤਾਂ ਬਹੁਤ ਘੈਂਟ ਬਾਜਾਂ ਕੱਢ ਲੈਣਾ, ਜਿਵੇਂ ਕਿ ਉਹਦੀ ਅਮਿਤਾਭ ਬੱਚਨ ਦੀ ਰਿਸ਼ਤੇ ਮੈਂ ਤੋਂ ਹਮ ਤੁਮਾਰੇ ਬਾਪ ਲੱਗਦੇ ਹੈ।
ਅੱਛਾ ਅੱਛਾ,
ਓਏ ਵਧੀਆ, ਮੈਂ ਤਾਂ ਵਧੀਆ ਬਾਜਾਂ ਕੱਢ ਲੈਣਾ ਵਾ।
ਬਹੁਤ ਜੀ ਬਹੁਤ ਵਧੀਆ ਕਰਨਾ ਤੂੰ।
ਯਾਰ ਕਈ ਦਿਨ ਹੋ ਗਏ ਆਪਾਂ ਨੂੰ ਫਿਰਦੇ ਨੂੰ, ਮੁੰਡਾ ਕੋਈ ਹੱਥ ਲੱਗਿਆ ਨਹੀਂ। ਆਪਾਂ ਫਿਰ ਜਾਂ ਤਾਂ ਹੋਰ ਪਾਸੇ ਦੇਖ ਲੈਂਦੇ ਹਾਂ, ਨਹੀਂ ਅੱਗੇ ਜਾ ਆਉਂਦੇ ਹਾਂ।
ਇਹ ਆਪਾਂ ਨੂੰ ਉਰੇ ਬੰਦਾ ਇਹ ਨਹੀਂ ਮਿਲਦਾ ਹੈਗਾ। ਉਰੇ ਪਤਾ ਕੀ ਹੈ ਜੀ, ਗੱਲਬਾਤ ਇਹ ਹੈ, ਉਰੇ ਸਾਰੇ ਇਹਨਾਂ ਨੂੰ ਆਏਂ ਆ ਵੀ ਐਕਟਰ ਤਾਂ ਬਣਨਾ ਹੈ, ਪਰ ਟੈਲੈਂਟ ਨਹੀਂ ਲੈ ਕੇ ਆਏ।
ਨਹੀਂ ਸਰ, ਮੈਨੂੰ ਵੀ ਲੱਗਿਆ ਵੀ ਇੱਥੋਂ ਆਪਾਂ ਨੂੰ ਬੱਚਾ ਨਹੀਂ ਮਿਲਣਾ, ਆਪਾਂ ਨੂੰ ਅੱਗੇ ਨਾ ਜਾਣਾ ਪਵੇ।
ਨਹੀਂ ਸਰ, ਤੁਹਾਡੀ ਤੁਹਾਡੀ ਗੱਲ ਬਿਲਕੁਲ ਸਹੀ ਹੈ ਜੀ।
ਹਾਂ, ਇਹ ਇੰਟਰਸਟ ਹਰੇਕ ਨੂੰ ਨਹੀਂ ਹੁੰਦਾ, ਜਿਹਨੂੰ ਹੁੰਦਾ ਉਹ ਆਪਾਂ ਨੂੰ ਮਿਲਿਆ ਨਹੀਂ ਹੈ ਜੀ।
ਇੰਟਰਸਟ ਨਹੀਂ ਫਿਰਦੇ ਅੱਧੇ, ਉਹਨਾਂ ਵਿੱਚ ਕੀ ਹੈਗਾ ਵੀ ਜੇ ਉਹਨਾਂ ਨੂੰ ਕਹਿ ਦੋ ਵੀ ਐਕਟਿੰਗ ਦਿਖਾਈ ਕਰਕੇ, ਗਾਲਾਂ ਲੱਗ ਜਾਣੀ ਕੱਢਣ ਵਾਸਤੇ।
ਹਾਂਜੀ ਹਾਂ, ਇਹ ਗਾਲ ਕੱਢਣੀ ਕੋਈ ਐਕਟਰ ਨੂੰ ਅਸੀਂ ਤਾਂ ਨਹੀਂ ਮੰਨਦੇ।
ਨਾ ਜੀ ਨਾ।
ਹੂੰ, ਅਸੀਂ ਇਹੋ ਜਿਹਾ ਹੋਵੇ ਜਿਹੜਾ ਸਾਡੇ ਸੱਭਿਆਚਾਰ ਨਾਲ ਜੁੜਿਆ ਹੋਵੇ, ਹੈਂ, ਸਾਡੀਆਂ ਕੁੜੀਆਂ ਕੱਤਰੀਆਂ ਦੇਖਣ, ਫਿਲਮ ਉਹ ਹੋਵੇ ਜਿਹਨੂੰ ਸ਼ੁਰੂ ਤੋਂ ਐਂਡ ਤੱਕ ਦੇਖ ਸਕੇ।
ਹਾਂਜੀ। ਹਾਂਜੀ। ਹਾਂਜੀ ਹਾਂ, ਜਿਹ 'ਚ ਕੋਈ ਸਿੱਖਿਆ ਦਿੱਤੀ ਹੋਵੇ। ਇਹਨਾਂ ਨੂੰ ਤਾਂ ਬੁਲਾ ਲਓ ਜੀ, ਗਾਲਾਂ ਚੱਕ ਦੇਣਗੇ।
ਨਾ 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 ਜੀ, ਗਾਲ ਕੱਢਣੀ ਅਸੀਂ ਵਧੀਆ ਨਹੀਂ ਮੰਨਦੇ।
ਆਪਾਂ ਅਲਾਓ ਨਹੀਂ ਕਰਦੇ ਫਿਲਮ 'ਚ।
ਇਹੋ ਜਿਹਾ ਆਪਾਂ ਨੂੰ ਕੋਈ ਬੰਦਾ ਨਹੀਂ ਚਾਹੀਦਾ।
ਇਹ ਆਪਣੀ ਕਮਿਊਨਿਟੀ ਨਹੀਂ ਹੈਗੀ।
ਹਾਂ ਸਰ।
ਹਾਂਜੀ ਹਾਂਜੀ। ਇਹ ਕੌਣ ਆ ਰਹੇ ਨੇਗੇ? ਇਹ ਲੱਗਦੇ ਤਾਂ ਜਿਵੇਂ ਉਹ
ਇਹ ਸਰ ਮੈਨੂੰ ਇਹ ਬੱਚੇ ਇੱਥੋਂ ਹੀ ਲੱਗਦੇ ਨੇ, ਇਹਨਾਂ ਨੂੰ ਪੁੱਛ ਕੇ ਦੇਖ ਲਓ ਕਿਵੇਂ।
ਕੀ ਟੱਪਦੇ ਆ ਰਹੇ ਨੇ।
ਹਾਂ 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 ਹਾਂ।
ਲਾ ਉੱਪਰ ਲੋ ਚੜੀ ਹੋਈ ਹੈ ਉਹਦੀ ਤਾਂ, ਨਾੜਾ ਲਮਕਦਾ ਉਹਦਾ।
ਹਾਂਜੀ ਹਾਂ ਹਾਂ ਹਾਂਜੀ। ਮੈਂ ਕਹਿੰਦਾ ਸਰ ਆਪਾਂ ਨੂੰ ਦੇਖ ਕੇ ਤੇਜ਼ ਹੋਏ ਨੇ ਬੰਦੇ ਇਹ, ਤੁਹਾਨੂੰ ਕਿਵੇਂ ਲੱਗਦਾ?
ਮੈਨੂੰ ਲੱਗ ਨਹੀਂ, ਮੈਨੂੰ ਤਾਂ ਹੀ ਲੱਗ ਰਿਹਾ ਇਹ ਤਾਂ ਆ ਤਾਂ ਰਹੇ ਨੇਗੇ। ਗੱਲ ਤਾਂ ਮੈਨੂੰ ਐਂ ਲੱਗ ਰਿਹਾ ਵੀ ਆਪਣੇ ਕੰਨੀ ਆ ਰਹੇ ਨੇ ਵੀ ਕੁਛ ਐਕਟਰ ਆਏ ਹੋਏ ਨੇ।
ਚਲੋ ਦੇਖ ਲੈਂਦੇ ਹਾਂ ਜੀ।
ਠੀਕ ਹੈ, ਆਪਾਂ ਉੱਥੇ ਸ਼ੂਟਿੰਗ ਤੇ ਲੇਟ ਨਾ ਹੋ ਜਾਈਏ ਜਿਹਨਾਂ ਬੰਬੇ।
ਹਾਂ ਚਲੋ ਕੋਈ ਇੱਕ ਨਾ ਇੱਕ ਵਾਰ ਤਾਂ ਦੇਖੋ ਤਾਂ ਸਹੀ।
ਚਲ ਠੀਕ ਹੈ, ਤੁਹਾਡੀ ਗੱਲ ਤਾਂ ਆਪਾਂ ਇੱਕ ਵਾਰ ਦੇਖ ਲੈਂਦੇ ਹਾਂ।
ਹਾਂ ਹਾਂ
ਇਹ ਕਿਹੜੇ ਨੇ ਜੀ? ਇਹ ਉਹੀ ਨੇ ਜਿਹੜੇ ਆ ਰਹੇ ਸੀ?
ਹਾਂ ਜੀ, ਮੈਨੂੰ ਇਹ ਪੇਂਡੂ ਬੱਚੇ ਲੱਗਦੇ
ਐਕਟਿੰਗ ਵਾਲੇ ਲੱਗਦੇ ਨੇ ਉਹ ਮੈਨੂੰ।
ਮੈਨੂੰ ਵੀ ਐਕਟਿੰਗ ਵਾਲੇ ਲੱਗਦੇ ਨੇ ਇਹ ਫਿਲਮਾਂ ਵਾਲੇ।
ਨੇ, ਇਹ ਲੱਗਦੇ ਨੇ ਮੈਨੂੰ ਸਿੱਧੇ ਸਾਦੇ।
ਉਹ ਸਾਡੀ ਮੋਟਰ ਤੇ ਕੀ ਕਰਦੇ ਹੋਗੇ?
ਤਾਂ
ਦੱਸ ਦੋ।
ਉਹ ਸਾਡੇ ਵਾਲੇ ਆ, ਪੁੱਛ ਲੈ ਇਹਨਾਂ ਨੂੰ ਕੌਣ ਨੇ ਯਾਰ।
ਕੌਣ ਹੋ ਤੁਸੀਂ?
ਥੋੜੀ ਸੈਂਸ ਹੈ ਨਹੀਂ ਤੁਹਾਨੂੰ ਬੋਲਣ ਦੀ।
ਇਹ ਤਾਂ ਯਾਰ ਉਹ ਬਾਹਲਾ ਬੋਲਦੇ ਨੇ ਯਾਰ।
ਓ ਕਾਕੇ, ਤੁਹਾਡਾ ਪਿੰਡ ਆਹੀ ਆ?
ਸਾਨੂੰ ਨਹੀਂ ਹੈਗੀ। ਆਹੀ ਆ।
ਹਾਂ, ਅਸੀਂ ਬੰਬੇ ਤੋਂ ਆਏ ਆ, ਸਾਨੂੰ ਫਿਲਮ ਲਈ ਬੰਦਾ ਚਾਹੀਦਾ ਅਸੀਂ।
ਆਹੀ ਆਗਾ ਯਾਰ, ਤਾਂ ਕੀ ਲੈਣਾ ਓਏ? ਇਹ ਸਾਡੇ ਵਾਲਾ, ਹੋਰ ਸਾਡੇ ਵਾਲਾ ਉਹ ਨੇ ਇਹ ਜਿਹੜੇ ਫਿਲਮਾਂ
ਸੁਣੋ
ਫਿਲਮ ਵਾਲੇ ਆਡੀਓ
ਬਣਾ ਲਏ।
ਬੜੀ
ਇਹ ਪਤੰਦਰ ਆਪਣੀ ਗੱਲ ਤਾਂ ਸੁਣਦੇ ਦਿੰਦੇ ਨਹੀਂ ਮੈਨੂੰ।
ਕਰਦੇ ਨੇ।
ਨਹੀਂ ਸੁਣਦੇ ਜੀ ਆਪਣੀ ਗੱਲ।
ਹੈਂ
ਇਹ ਫਿਰ ਉਹ ਤੁਹਾਨੂੰ ਪਤਾ ਹੀ ਹੈ ਤਾਂ ਐਵੇਂ ਹੀ ਹੈ।
ਹਾਂ ਹਾਂ
ਕੀ ਕਹਿੰਦੇ ਹੋ?
ਤੁਸੀਂ ਬਣਨਾ ਕੀ ਹੈ?
ਸੁਨੀਲ ਸ਼ੈਟੀ।
ਤਾਂ ਕੀ ਬਣਨਾ ਬਾਈ?
ਮੈਂ ਉਹ ਬਣੂਗਾ ਰਿਸ਼ਤੇ ਮੇ ਤਾਂ ਹਮ ਤੁਮਾਰੇ ਬਾਪ ਲੱਗਦੇ ਓਏ।
ਇਹ ਧਰਤੀ ਮੇਰੀ ਮਾਂ ਹੈ। ਹੈਂ?
ਇਹ ਮੇਰਾ ਭਾਈ ਨੇ ਐਕਟਿੰਗ ਕਰਦੇ ਆ ਸ਼ੁਰੂ ਤੋਂ, ਐਕਟਰ ਆਂਗੇ
ਅੱਛਾ ਸਰ, ਇਹਨਾਂ ਦਾ ਆਡੀਸ਼ਨ ਲਈ ਮਾੜਾ ਜਿਹਾ।
ਹਾਂ ਸਰ, ਮੈਨੂੰ ਬੱਚੇ ਕੰਮ ਕਰ ਲੈਣਗੇ ਸਰ।
ਅਸੀਂ। ਅਸੀਂ ਤਾਂ ਗਾ ਗਾ ਵੀ ਲੈਨੇ ਆ।
ਹੈਗਾ ਤਾਂ ਸ਼ੱਕ ਜਾਈ ਹੈ ਜੀ,
ਹੈਂ ਜੀ,
ਸਭ ਕੁਝ ਕਰ ਸਕਦੇ ਹਾਂ
ਹੈਗਾ ਸ਼ੱਕ ਜਾ।
ਉਹ ਛੋਟੀ ਵਾਲੇ ਉਹ ਗੱਲ ਸੁਣ ਮੇਰੀ ਸਾਈਡ ਤੇ ਹੋ ਕੇ, ਅਸੀਂ ਤਾਂ ਗਾ ਵੀ ਲੈਨੇ ਆ,
ਅਸੀਂ। ਹਾਂ,
ਗਾ ਕੇ ਦਿਖਾਓ,
ਐ ਕਰੋ, ਐ ਕਰੋ, ਐ ਕਰੋ।
ਨੱਚ ਕੇ ਵੀ ਦਿਖਾ ਦਿੰਨੇ ਆ।
ਗਾ ਕੇ ਦਿਖਾਵਾਂਗੇ।
ਓਕੇ ਓਕੇ, ਕਾਮ ਡਾਊਨ।
ਪਤਾ ਨੀ ਕੀ ਬੋਲੀ ਜਾਂਦਾ।
ਬਕਵਾਸ ਮਾਰਦਾ ਓਏ।
ਸਰ, ਇਹਨਾਂ ਨੂੰ ਕੋਈ ਗਾਣਾ ਦੱਸੋ ਹਿੰਦੀ ਗਾ ਕੇ ਦਿਖਾਓ,
ਕੋਈ ਵੀ ਗੀਤ ਬੋਲ ਦਿਓ, ਟਰਾਈ ਕਰੋ।
ਕੋਈ ਪੰਜਾਬੀ ਗਾ ਦਿਓ।
ਬਹਿ ਕੇ ਗਾਵਾਂਗੇ ਫਿਰ ਅਸੀਂ ਤਾਂ।
ਬਹਿ ਜਾਓ, ਬਹਿ ਜਾਓ, ਇੱਥੇ ਆ ਜਾਓ, ਉੱਪਰ
ਹਾਂ ਬਾਈ।
ਬਹਿ ਜਾ ਓਏ ਸਾਡੇ ਵਾਲਿਆ, ਅਸੀਂ ਨੀ ਬਹਿੰਦੇ ਉੱਤੇ।
ਉੱਪਰ ਆ ਜਾਓ। ਉਰੇ ਲੰਗਰ ਲੈ ਬੈਠੇ ਹੋ,
ਹੋਰ ਕੀ ਗੱਲਾਂ ਕਰੀ ਜਾਂਦਾ ਤੂੰ?
ਓਏ ਉੱਥੇ ਲੰਗੋ ਤੇ ਕਿਵੇਂ ਬੋਲਦਾ ਓਏ ਆ, ਸਾਨੂੰ ਐ ਬੋਲੋ।
ਆ ਕੱਪੜੇ ਫਾਟੇ ਪਾਏ ਨੇ।
ਤੈਨੂੰ ਕੀ, ਅਸੀਂ ਤਾਂ ਪਾਰਟੀ ਪਾਵਾਂਗੇ, ਤੇਰੇ ਦਿੱਕਤ ਆ ਕੋਈ?
ਉਹ ਅਸੀਂ ਸਾਡੀ ਅਸੀਂ ਕਿਹੜਾ ਤੂੰ ਲੈ ਕੇ ਖਾ ਲਿਆ ਕੁਛ?
ਸਾਨੂੰ ਤੂੰ ਕਹਿ ਕੇ ਬੁਲਾਉਂਦੇ ਹੋ ਸਰ? ਤੂੰ ਕਹਿੰਦੇ ਬੁਲਾਉਂਦੇ ਨੇ ਤਾਂ ਆਪਾਂ ਨੂੰ
ਕੀ ਕਹਿ ਦਈਏ ਫਿਰ ਤੁਹਾਨੂੰ?
ਜੀ ਕਿ
ਇਹ ਸਰ ਆਪਾਂ ਤਾਂ ਅੱਧੇ ਬੁੜੇ ਇਹਨਾਂ ਨੂੰ ਬੰਦਾ ਬਣਾਉਂਦੇ ਹੋ ਜਾਂਗੇ।
ਹਾਂ।
ਅਸੀਂ ਤਾਂ ਬੰਦੇ ਹੀ ਆ, ਅਸੀਂ ਬੁੜੇ ਆ,
ਗੱਲ ਕੰਮ ਕਿਵੇਂ ਚੱਲੂ? ਮੈਨੂੰ ਤਾਂ ਨਹੀਂ ਲੱਗਦਾ ਯਾਰ ਕੰਮ ਸਰ।
ਇਹ ਡਾਇਲੋਗ ਕਿਵੇਂ ਯਾਦ ਕਰਨਗੇ ਆਪਣੇ?
ਕਰ ਲਾਂਗੇ।
ਅਸੀਂ ਕੀ ਕਹਿ ਦਈਏ ਤੁਹਾਨੂੰ ਯਾਰ, ਅਸੀਂ ਤਾਂ ਊਈਂ ਨੀ ਕਹਿੰਦੇ ਕੁਛ।
ਤੁਹਾਨੂੰ ਕੁਝ ਬਣਨਾ ਹੈ ਦੱਸੋ।
ਹੋਰ ਬਣਨਾ ਅਸੀਂ ਤਾਂ।
ਅਸੀਂ ਤਾਂ ਦੇਖ ਦਾਂਗੇ
ਉਹ ਪਹਿਲਾਂ ਤੁਸੀਂ ਦੋਨੇ ਬੰਦੇ ਬਣੋ।
ਕੋਈ ਇੱਕ ਜਣਾ, ਹੈਲੋ, ਪਹਿਲਾਂ ਇੱਕ ਜਣੇ ਬੋਲੋ ਕੋਈ।
ਉਹ ਬੰਦੇ ਹੀ ਆ।
ਹਾਂ,
ਤੁਸੀਂ ਬੋਲੋ ਕੀ ਚਾਹਨਾ ਤੁਸੀਂ ਬਣਨਾ।
ਸਾਡੀ ਮਰਜ਼ੀ, ਕੁਛ ਮਰਜ਼ੀ ਬਣ ਜੀਏ।
ਅਸੀਂ ਤਾਂ ਫਿਲਮਾਂ ਬਣਾਉਣੇ ਆ,
ਜਦੋਂ ਤੁਸੀਂ ਕੈਮਰੇ ਤੇ ਆ ਗਏ ਤੁਹਾਡੀ ਮਰਜ਼ੀ ਨਹੀਂ ਚੱਲਣੀ, ਇੱਥੇ
ਸਾਡੀ
ਸਾਡੀ ਚੱਲੂ, ਐ ਕਿਵੇਂ ਚੱਲਣੀ?
ਮਰਜ਼ੀ ਸਰ ਦੀ ਚੱਲੂਗੀ। ਕੀ ਤੁਹਾਨੂੰ ਮਨਜ਼ੂਰ ਹੈ?
ਇੱਥੇ ਮਰੀ ਚੱਲੂਗੀ ਇਹਨਾਂ ਦੀ। ਇਹ ਦੱਸਣਗੇ ਤੁਹਾਨੂੰ ਬੋਲਣਾ ਕੀ ਹੈ।
ਅਸੀਂ ਤਾਂ ਗਾ ਕੇ ਸੁਣਾਵਾਂਗੇ ਅੱਜ।
ਹਾਂ,
ਸੁਣਾਓ ਗਾ ਕੇ ਸੁਣਾਓ ਕੋਈ ਇੱਕ ਜਣਾ, ਇੱਕ ਖੜੇ ਹੋ ਕੇ ਸੁਣਾਓ ਗਾ ਕੇ,
ਚਲੋ ਗਾ ਕੇ ਸੁਣਾ ਦਿਓ ਕੀ ਆਉਂਦਾ ਤੁਹਾਨੂੰ।
ਓਏ ਪੱਲਾ ਤੁਹਾਡੇ
ਮਿਲੇ
ਖੜੇ ਹੋ ਕੇ ਸੁਣਾਓ।
ਕੋਲ ਢੋਲਕ।
ਸੁਰ ਮੇਰਾ ਦੁਬਾਰਾ,
ਉਹ ਗੰਦਾ ਦਾ ਕੋਈ ਤਰ੍ਹਾਂ ਵਾ ਯਾਰ। ਓਏ, ਢੋਲਕੀ ਲੈ ਕੇ ਆ, ਤੁਹਾਡੇ ਕੋਲ ਢੋਲਕੀ ਹੈਗੀ ਆ?
ਢੋਲਕੀ ਹੈਗੀ ਆ ਤੁਹਾਡੇ ਲਵੇ?
What is dholki?
ਤੇ ਉਹ ਡੇਰੇ ਵਜਾਉਂਦੇ ਹੁੰਦੇ ਨੇ, ਅੰਗਰੇਜ਼ੀ ਬੋਲਦੇ ਨੇ ਉਹ ਤਾਂ।
ਬੜੀ ਅੰਗਰੇਜ਼ੀ ਬੋਲਦਾ ਓਏ।
ਓਏ, ਆਪਾਂ ਇਹਨਾਂ ਖਾਤਰ ਢੋਲਕੀ ਚੱਕੀ ਫਿਰਦੇ ਆਂ, ਇਹ ਕਿੱਥੇ ਫਸ ਗਏ?
ਉਹ ਜੋੜ ਮੈਂ ਤਾਂ ਯਾਰ ਮੈਨੂੰ ਕਿਹੜੂ ਤੰਗ ਕਰਿਆ, ਮੱਖੜਾ ਮੱਖਚੜ ਜੇ ਇੱਕ ਨਾ ਹੁਣ ਮੱਖੀਆਂ ਲੜ ਜਾਂਦੀਆਂ ਨੇ।
ਇਹ ਕਿੱਥੋਂ, ਇਹ ਪਰਦੇ ਤੇ ਕਿਵੇਂ ਆਣਗੇ ਸਰ?
ਯਾਰ, ਮੈਨੂੰ ਤਾਂ ਨਹੀਂ ਲੱਗਦਾ ਯਾਰ।
ਇਹ ਬੰਬੇ ਕਿਵੇਂ ਵਿਚਰਨਗੇ?
ਹੋਰ
ਸਰ, ਮੇਰੇ ਦਿਮਾਗ 'ਚ ਇੱਕ ਆਈਡੀਆ ਆਇਆ ਸੀ ਵੀ ਜੇ ਇਹਨਾਂ ਨੂੰ ਆਪਾਂ
ਜੀ।
ਖੜਾ ਹੋ ਜਾ ਓਏ।
ਕਮੇਡੀ ਲਈ ਰੱਖ ਲਈਏ।
ਹਾਂ, ਇਹਨਾਂ ਨੂੰ ਕਾਮੇਡੀ ਦੱਸ ਦਿੰਦੇ। ਇਹਨਾਂ ਨੂੰ ਐਂ ਕਰੋ ਫਿਰ, ਪੰਜਾਬੀ ਫਿਲਮ ਦਾ ਕਲਾਕਾਰ ਨਹੀਂ ਹੈਗਾ
ਕਾਮੇਡੀ ਲਈ ਰੱਖ ਲੈਂਦੇ ਹਾਂ।
ਸਾਡੇ ਵਾਲਿਆ,
ਹਾਂਜੀ।
ਜੋ ਆਪਣਾ
ਉਹ
ਹਾਂ,
ਜੌਨੀ ਲੀਵਰ ਜਿਹਨੂੰ ਕਹਿੰਦੇ ਨੇ, ਇਹਨੂੰ ਪੁੱਛੋ ਉਹਦੀ ਦਿਖਾਵੇ ਐਕਟਿੰਗ ਕਰਕੇ।
ਹਾਂਜੀ ਹਾਂਜੀ।
ਸਾਡੇ ਵਾਲਿਆ, ਤੂੰ ਉਰੇ ਖੜ, ਮੈਂ ਉਹ ਢੋਲਕੀ ਦੇਖ ਕੇ
ਓਏ ਕਾਕੇ,
ਬਾਈ
ਲੈ ਗਿਆ
ਲਿਆਉਣਾ ਆ ਕੇ ਯਾਰ।
ਓਏ ਕਾਕੇ,
ਕਾਕੇ,
ਲਿਆ।
ਆ ਗਏ, ਉਹ ਢੋਲਕੀ ਲੈ ਕੇ ਆਵਾਂਗੇ।
ਥੱਲੇ ਬੈਠੋ।
ਸੁਣ ਤਾਂ ਲੈ ਕਾਕੇ।
ਨਹੀਂ, ਕੋਈ ਢੋਲਕ ਨਹੀਂ ਸੁਣਨੀ ਅਸੀਂ ਤੁਹਾਡੀ, ਥੱਲੇ ਬੈਠੋ।
ਢੋਲ।
ਕਾਕੇ, ਤੂੰ ਐਂ ਕਰ, ਜੌਨੀ ਲੀਵਰ ਦੀ ਬਾਤ ਸੁਣਾ।
ਮੈਂ ਤੈਨੂੰ ਕਿਉਂ ਸੁਣਾਵਾਂ?
ਤੂੰ ਐਕਟਰ ਬਣਨਾ ਹੈ।
ਐਕਟਰ ਦਾ ਬਹਾਨਾ, ਤੈਨੂੰ ਕਿਉਂ ਸੁਣਾਵਾਂ?
ਅਸੀਂ ਫਿਰ ਤੈਨੂੰ ਫਿਲਮ 'ਚ ਲੈ ਕੇ ਆਵਾਂਗੇ।
ਤੁਸੀਂ ਲੱਗਦੇ ਨਹੀਂ।
ਅਸੀਂ ਲੱਗਦੇ ਨਹੀਂ? ਸਾਡੀ ਹੀ ਖੜੇ ਨੇ ਸਕੂਟਰੀ ਮੋਟਰਸਾਈਕਲ ਸਾਡੀ ਨੇ ਇਹ।
ਹੋਰ ਕਿੱਥੇ ਨੇ ਓਏ?
ਓਏ ਉਹ ਚਾਹ, ਉਹ ਚਾਹ ਵਾਲੀ ਪਤੀਲੀ ਇਹਨਾਂ ਦੀ ਲੱਗਦੀ ਆ, ਮੈਂ ਤਾਂ ਇਹਦੇ ਨਾਲ ਢੋਲਕੀ ਵਜਾ ਦੂੰ।
ਆਈ ਸਾਡੇ ਵਾਲਿਆ। ਹਾਂ, ਉਹ ਇਹਦੇ ਨਾਲ ਵਜਾਉਂਦੇ ਆ। ਜਾ
ਸਰ, ਕਿੱਧਰ ਦੇ ਪੀਪਲ ਨੇ?
ਬਹਿ ਜਾ ਉਰੇ,
ਸਰ, ਕਹੇ ਜੇ ਬੰਦੇ ਨੇ ਯਾਰ
ਬਹਿ ਜਾ।
ਬਹਿ ਜਾ
ਇਹ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਯਾਰ।
ਉਰੇ, ਮਾਗਰ ਬਹਿ ਜਾ ਮੇਰੇ। ਉਹਦਾ ਇਹਨੂੰ ਪਰ ਲੱਤ ਮਾਰਨ ਆਹੇ ਜੀ ਲੱਗਦੇ ਨੇ ਮੈਨੂੰ ਤਾਂ ਇਹ।
ਆ ਜਾ।
ਤੁਸੀਂ ਬੌਲੇ ਲੱਗਦੇ ਹੋ ਬਾਈ ਸਾਨੂੰ, ਸਾਡੇ ਵਾਲਿਆ।
ਹਾਂ,
ਇਹ ਸਿਆਣੇ ਨੇ, ਮੈਂ ਕਹਿੰਦਾ ਆਪਾਂ ਬੌਲੇ ਲੱਗਦੇ,
ਬੜੇ ਕਹਿੰਦੇ ਨੇ ਅਸੀਂ ਬੰਦੇ ਦੀ ਲੱਗ।
ਇਹ ਸਿਆਣੇ ਨਹੀਂ, ਆਪਾਂ ਬੋਲੇ ਜੀ।
ਆਪਾਂ ਬੌਲੇ ਲੱਗਦੇ ਆ ਜਿਹੜੇ ਐਡੀ ਦੂਰੋਂ ਆਏ ਆ।
ਕੱਦੂ ਇਹਦਾ ਯਾਰ, ਬਕਵਾਸ ਬਹੁਤ ਮਾਰਦੇ ਨੇ।
ਹੋਰ ਢੋਲਕੀ ਵਜਾਉਂਦੇ ਆਪਾਂ ਤਾਂ।
ਓਹੋ ਸਰ, ਫੋਨ ਆਈ ਜਾਂਦਾ ਆਪਾਂ ਨੂੰ ਤਾਂ।
ਹਾਂ, ਗੀਤ ਗਾਉ।
ਸਰ, ਆਪਾਂ ਨੂੰ ਤਾਂ ਫੋਨ ਆਈ ਜਾਂਦਾ ਜੀ ਉਹਨਾਂ ਦਾ।
ਗਾਲ
ਇਹ ਤਾਂ ਜੀ ਮੈਨੂੰ ਐ ਲੱਗਦਾ ਵੀ ਕਮੇਡੀ ਲਈ ਤਾਂ ਮੁੰਡੇ ਚੱਲ ਜਾਣਗੇ, ਵੀ ਆਪਣੇ ਕੰਮ ਦੇ ਤਾਂ ਨਹੀਂ ਇਹ ਹੈਗੇ।
ਪਰ ਆਉਣਗੇ ਪੰਜਾਬੀ ਮੂਵੀ 'ਚ ਹੀ ਇਹ।
ਹਾਂਜੀ, ਹਿੰਦੀ 'ਚ ਨਹੀਂ ਕਰ ਸਕਦੇ
ਇਹ ਹਿੰਦੀ 'ਚ ਨਹੀਂ ਕਰ ਸਕਦੇ ਕੰਮ।
ਓ ਯਾਰ ਤੂੰ
ਇਹ ਤਾਂ, ਪੰਜਾਬੀ ਵੀ ਠੀਕ ਨਹੀਂ ਬੋਲਦੇ ਇਹਨਾਂ ਨੂੰ ਤਾਂ।
ਧੋਖਾ ਤਾਂ ਦਸਤੂਰ ਹੋ ਗਿਆ
ਰੋਣ ਕਾਹਤੋਂ ਲੱਗ ਗਏ?
ਸੋਹਣੀਆ ਰੋਦਾ।
ਰੋਣ ਕਾਹਤੋਂ ਲੱਗ ਗਏ ਤੁਸੀਂ?
ਕੋਈ ਐਂ ਗਾਉਂਦੇ ਹੁੰਦੇ ਨੇ? ਓਏ ਮਕਾਨ ਆਇਓ, ਲੇਟ ਗਏ।
ਰੁਕੋ ਰੁਕੋ।
ਕੀ ਹੋ ਗਿਆ?
ਤੇਰਾ ਨਾਮ ਕੀ ਆ?
ਡੋਲੂ।
ਤੇਰਾ ਨਾਮ ਕੀ ਆ?
ਡੋਲੂ।
ਤੇਰਾ ਨਾਮ ਕੀ ਆ?
ਮੇਰਾ ਨਾ, ਮੈਨੂੰ ਸਾਰੇ ਰਾਜੂ ਰਾਜੂ ਕਹਿੰਦੇ ਨੇ, ਰਾਜੂ। ਮੈਂ ਡੈਡੀ ਘਰੇ ਮੈਨੂੰ ਰਾਜਾ ਬੇਟਾ ਕਹਿੰਦਾ।
ਉਹ ਤੈਨੇ ਤਾਂ ਮੈਨੂੰ ਦੱਸਿਆ ਹੀ ਨਹੀਂ ਸੀ।
ਉਹ ਤੈਨੂੰ ਕਹਿੰਦਾ ਸੌ ਮੈਂ ਮੇਰਾ ਕਹਿੰਦਾ ਹੋਗਾ ਤੈਨੂੰ ਸੌ ਜੁੜਾ ਘਰੋਂ ਰਹਿਣਾ ਵਾ ਬਾਹਰੇ, ਤੈਨੂੰ ਅਕਲ ਨਹੀਂ ਹੈਗੀ ਯਾਰ। ਉਹ ਮੱਖੀਆਂ ਜਿਹੀਆਂ ਤੰਗ ਕਰੀ ਜਾਂਦੀਆਂ ਨੇ ਉਈ।
ਤੁਸੀਂ ਮੈਨੂੰ ਐਂ ਕਰੋ, ਪਹਿਲਾਂ ਤਾਂ ਬੰਦਿਆਂ ਵਾਂਗੂ ਬੈਠੋ ਤੁਸੀਂ।
ਓਏ, ਬੰਦਿਆਂ ਵਾਂਗੂ ਬਹਿ ਜਾ ਓਏ।
ਉਹ ਐਸੇ ਜਨਾਨੀਆਂ ਵਾਂਗੂ ਬੈਠੇ ਆ।
ਉਹ ਬੰਦਿਆਂ ਵਾਂਗੂ ਧੁੱਪ ਦੇ ਹੁਣ ਬੋਲੋ।
ਐਂ ਕਰੋ, ਪਹਿਲਾਂ ਐਕਟਰ ਦਿਖਾਓ, ਆਵਾਜ਼ ਦਿਖਾਓ ਕੱਢ ਕੇ ਜੌਨੀ ਲੀਵਰ ਦੀ। ਹੁਣ ਲੜ ਕੇ ਦਿਖਾਓ।
ਕਿਵੇਂ ਬੋਲਦਾ ਹੁੰਦਾ ਉਹ?
ਕਿਵੇਂ ਬੋਲਦਾ ਹੁੰਦਾ ਗਾ?
ਐਂ ਕਰੋ, ਕਿਹਨੂੰ ਤੁਸੀਂ ਜਾਣਦੇ, ਕਿਹਨੂੰ ਐਕਟਰ ਨੂੰ ਜਾਣਦੇ ਹੋ?
ਮੈਂ ਤਾਂ ਉਹਨੂੰ ਜਾਣਦਾ ਗਾ, ਉਹਨੂੰ ਕੀ ਨਾਮ ਆ ਉਹਦਾ?
ਉਹ ਪਤਾ ਨਹੀਂ ਕੀ ਨਾਮ ਉਹਦਾ।
ਉਹਦਾ ਯਾਰ ਕੀ ਨਾਮ ਆ?
ਐਂ ਕਰ ਬਾਈ, ਮੈਨ you.
ਓਏ ਉਹਨੂੰ ਜਾਣਦਾ ਮੈਂ ਜਿਹੜਾ ਚੂੜਾ ਕੇ ਦਿਲ ਮੇਰਾ ਛੋੜਿਓ ਚੋਲੀ।
ਊ ਹੂ ਹੂ ਊ ਹੂ ਹੂ ਊ ਹੂ ਹੂ।
ਸਰ, ਕਿੱਦਾਂ ਦੇ ਲੋਕ ਨੇ ਇਹ? ਇਹਦਾ ਗਾਣਾ ਵੀ ਨਹੀਂ ਚੰਗੀ ਤਰ੍ਹਾਂ ਆਉਂਦਾ।
ਉਹ ਕਮਲੇ ਜੀ, ਸਮਝ ਹੀ ਨਹੀਂ ਪਾਉਂਦਾ ਆਪਣੀ ਗੱਲਾਂ।
ਉਹਨਾਂ ਨੂੰ ਅਕਲ ਨਹੀਂ ਹੈਗੀ ਹੁਣ।
ਯਾਰ ਇਹਨਾਂ ਦੀ ਗੱਲ ਮੈਨੂੰ ਤਾਂ ਸਮਝ ਨਹੀਂ ਆ ਰਹੀ।
ਮੈਨੂੰ ਲੱਗਦਾ ਇਹ ਫਿਲਮਾਂ ਯਾਰ ਇਹ ਊਈਂ ਵਧੀ ਜਾਂਦੇ ਨੇ।
ਇਹ ਤਾਂ ਆਪਣੀ ਪੂਰੀ ਜਿਹੜੀ ਕਾਸਟ ਆ ਖਰਾਬ ਕਰ ਦੇਣਗੇ।
ਹੋਰ ਆਪਾਂ ਢੋਲਕੀ ਵਜਾਉਂਦੇ ਹਾਂ।
ਹਾਂ ਤਾਂ ਇੰਨਾ
ਉਹ ਨਹੀਂ, ਮੈਂ ਵਜਾਉਣਾ ਯਾਰ ਤੁਹਾਡੀ ਵਾਲਾ
ਕਿਸੇ ਐਕਟਰ ਨੇ ਕੰਮ ਨਹੀਂ ਕਰਨਾ ਇਹਦੇ ਨਾਲ ਤਾਂ।
ਨਾ ਨਾ ਨਾ,
ਤੈਨੂੰ ਯਾਰ
ਓਏ ਬੋਲਦਾ
ਇੰਨਾ
ਢੋਲਕੀ ਨਹੀਂ ਵਜਾਉਣੀ ਆਉਂਦੀ।
ਮੈਨੂੰ।
ਇੰਨਾ ਫਿਲਮ ਤੇ ਖਰਚਾ ਆਉਣਾ ਹੈ ਵੀ ਇਹ ਮਾਂ ਦੇ ਪੁੱਤ ਇਹ ਤਾਂ ਮਰਜ਼ੀ ਕਰਨਗੇ ਆਪਦੀ, ਆਪਣਾ ਤਾਂ ਇਹ ਹੀਰੋ ਵੀ ਭਜਾ ਦੇਣਗੇ।
ਮੈਨੂੰ ਕਿਉਂ ਮਾਰੀ ਜਾਂਦਾ?
ਇਹਨਾਂ ਲਵੇ ਦੇਖ ਕੇ ਤਾਂ ਉਹ ਵੀ ਨੀ ਲੱਗਣਾ, ਡਾਇਰੈਕਟਰ ਵੀ ਨੀ ਲਵੇ ਲੱਗਣਾ ਇਹਨਾਂ ਨੂੰ।
ਹਾਂਜੀ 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 ਹਾਂਜੀ।
ਓਏ ਜ਼ਿਆਦੇ।
ਇਹ ਪਾਗਲ, ਮੈਂ ਕਹਿੰਦਾ ਉੱਥੇ ਕਿਤੇ ਪਾਗਲਖਾਨੇ 'ਚ ਛੱਡੋ ਇਹਨਾਂ ਨੂੰ। ਜਦ
ਓਏ
ਮੈਂ ਸੁਣਾ
ਇਹਨਾਂ ਨੂੰ ਕਾਮੇਡੀ
ਪਾਗਲ ਖਾਨੇ ਛੱਡਣ
ਓਏ
ਕਹੀ ਜਾਂਦੇ ਆ,
ਨੂੰ ਕਹਿ ਦਿੰਦੇ
ਓਏ, ਮਾਂ ਵਾਲਾ ਗੀਤ ਸੁਣਾਉਣਾ ਮੈਂ ਤੁਹਾਨੂੰ, ਮਾਂ ਵਾਲਾ ਗੀਤ ਸੁਣਾ।
ਕਾਮੇਡੀ ਤੇ ਨਹੀਂ ਆਉਂਦੇ।
ਮਾਂ ਹੁੰਦੀ ਐ ਮਾਂ ਉਹ ਦੁਨੀਆ ਵਾਲਿਓ, ਹੁੰਦੀ ਐ ਮਾਂ ਉਹ ਦੁਨੀਆ ਵਾਲਿਓ।
ਆ ਵਾਲਿਓ। ਓਏ ਸਾਡੇ ਵਾਲਾ ਪਿਓ ਕੀ ਹੁੰਦਾ ਫਿਰ?
ਓਏ ਓਏ ਕੀ ਕਰਦਾ ਓਏ ਸਾਡੇ?
ਆਹ ਕੀ ਕਰੀ ਜਾਂਦੇ ਹੋ ਤੁਸੀਂ?
ਉਹ ਡੰਗਰੀ ਲੱਗਦਾ ਯਾਰ
ਉਹ ਯਾਰ ਆਪਾਂ ਕਿੱਥੇ ਫਸ ਗਏ ਯਾਰ?
ਸਰ, ਆਪਣਾ ਟਾਈਮ ਖਰਾਬ ਕਰ ਰਹੇ ਨੇ ਤਾਂ ਯਾਰ।
ਉਹ ਜ਼ਿਆਦੇ ਬੋਲਦਾ ਓਏ।
ਸਰ, ਕਿੱਥੇ ਫਸ ਗਏ? ਇਹ
ਓਏ ਯਾਰ ਤੂੰ ਮੈਨੂੰ ਡੰਗਰ ਲੱਗਦਾ ਵਾ ਸਾਡੇ ਵਾਲਿਆ, ਤੈਨੂੰ ਅਕਲ ਨਹੀਂ ਹੈਗੀ ਯਾਰ।
ਉਹ ਇਹ ਤਾਂ ਬੰਦੇ ਬਣਾਉਂਦੇ ਹੀ ਬੁੜੇ ਹੋ ਜਾਂਗੇ ਆਪਾਂ ਤਾਂ ਇਹਨਾਂ ਨੂੰ।
ਉਹ ਮੇਰੇ ਕੱਪੜੇ ਝਾੜ ਦੋ ਯਾਰ।
ਇਹ ਕਹਿੰਦੇ ਮੋਟਰ ਸਾਡੀ ਹੈ, ਤੁਹਾਡੀ ਮੋਟਰ ਹੈ ਇਹ?
ਓਏ ਕੋਈ ਨੀ, ਗੁੱਸਾ ਨਾ ਕਰ।
ਇਹ ਮੋਟਰ ਤੁਹਾਡੀ ਆ?
ਸਾਡੀ ਮੇਰੇ ਚਾਚੇ ਕੀ ਮੋਟਰ ਆਏ।
ਉਹ ਗੁੱਸੇ 'ਚ ਹੋ ਗਿਆ।
ਅੱਛਾ।
ਖੜਾ ਹੋ
ਹਾਂ,
ਬਲੱਡੀ ਪੀਪਲ।
ਜਾ ਸਾਡੇ ਵਾਲਿਆ, ਖੜਾ ਹੋ ਜਾ।
ਕੋਈ ਗਾਲਾਂ ਕੱਢਦਾ ਓਏ ਸਾਡੇ ਵਾਲੇ, ਪਤੀਲੀ ਸਿਰ ਚ ਮਾਰ ਓਏ ਇਹਦੇ।
ਓਏ ਗਾਲਾਂ ਕੱਢਦਾ ਓਏ, ਤੂੰ ਗਾਲਾਂ ਕੱਢਦਾ ਹੈ?
ਗਾਲਾਂ ਕੱਢਦਾ ਓਏ।
ਛੀ ਛੀ ਛੀ,
ਓਏ ਤਾਂ ਆਪਾਂ ਤਾਂ
ਉਹ ਠੀਕ ਕਹਿੰਦਾ।
ਉਹ ਸਰ ਆਪਾਂ ਤਾਂ ਇਹ ਕਮਲਿਆਂ ਦੇ ਟਿਊਬਵੈਲ ਤੇ ਆ ਗਏ।
ਸਿੱਕ ਦੰਨੇ ਆ ਉਹਦੇ ਉੱਤੇ ਓਏ, ਸੱਪ ਮਾਰ ਓਏ ਉਹਦੇ, ਲਾਠ ਮਾਰ ਓਏ।
ਸਹੀ ਗੱਲ ਹੈ।
ਮੋੜ ਬੋਲ ਓਏ, ਉਹ ਤੁਹਾਡੇ ਮਾਰੀ ਨਾ ਓਏ, ਪੁਲਿਸ ਲੈ ਕੇ ਆ ਜਾਣਗੇ।
ਸਟੂਪਿਡ ਪੀਪਲ, ਸਟੂਪਿਡ ਨੇ ਸਾਰੇ ਜੀ।
ਨਾ ਜੀ ਆ, ਇਹ ਤਾਂ ਸਾਰਾ ਟੱਬਰ ਹੀ ਕਮਲਾ ਲੱਗਦਾ ਮੈਨੂੰ ਤਾਂ ਇਹਨਾਂ ਦਾ।
ਕੀ ਕਹਿੰਦੇ ਨੇ ਯਾਰ ਇਹ ਯਾਰ ਆਪਾਂ ਨੂੰ ਉੱਪਰ ਕੀ ਹੁੰਦਾ
ਸਰ ਆਪਣੇ ਨਹੀਂ ਇਹ ਲੋਟ ਆਉਣੇ।
ਐ ਕਰੋ, ਚਲੋ ਐ ਕਰੋ, ਤੁਹਾਨੂੰ ਇੱਕ ਮੌਕਾ ਦੇ ਦੇਣਾ ਸਾਰਿਆਂ ਨੂੰ।
ਯਾਰ?
ਅੱਛਾ।
ਸਾਡੇ ਵਾਲੇ ਕੱਪੜੇ ਝਾੜਦਾ ਮੇਰਾ ਯਾਰ।
ਇੱਕ ਮਿੰਟ, ਐ ਕਰੋ, ਫਿਲਮਾਂ 'ਚ ਕੰਮ ਕਰੋਗੇ?
ਓਏ ਝਾੜ ਦਿੰਦਾ।
ਕਰ ਲਾਂਗੇ।
ਐ ਕਰੋ ਫਿਰ, ਅਕਸ਼ੇ ਕੁਮਾਰ ਦੀ ਵਾਂਗੂ ਦਿਖਾਓ ਕਰਕੇ, ਪੈਸਾ ਹੀ ਪੈਸਾ ਹੋ ਕਰਕੇ ਦਿਖਾਓ।
ਪੈਸਾ ਸਾਡੇ ਵਾਲਾ ਗਲਤ ਕਰੀ ਜਾਂਦਾ ਹੈ ਓਏ।
ਕਿਹੜਾ ਪੈਸਾ ਹੀ ਪੈਸਾ ਹੋਗਾ।
ਸਾਡੇ ਵਾਲਾ ਮੈਂ ਗਾ ਕੇ ਸੁਣਾ ਤੈਨੂੰ, ਸੁਣਾਉਣਾ ਗਾ, ਇੱਕ ਮਿੰਟ।
ਸੁਣਾਓ ਫਿਰ। ਸੁਣੀ ਓਏ ਧਿਆਨ ਨਾਲ।
ਪੈਸਾ ਹੀ ਪੈਸਾ ਹੋਗਾ,
ਅਰੇ ਬਾਬਾ।
ਮਾਰੀ ਡਾਲਾ ਰੇ।
ਇਹ ਕੀ ਹਰਕਤਾਂ ਨੇ?
ਉਹ ਮੈਂ ਤਾਂ ਕਹਿੰਦਾ ਜੀ ਐਂ ਕਰੋ, ਫਿਲਮ ਫੇਰ ਕਰ ਲਾਂਗੇ, ਠੂਠੇ ਫੜਾਓ ਇਹਨਾਂ ਨੂੰ,
ਠੁੱਠੇ।
ਨੱਚ ਕੇ
ਐ ਕਰੋ,
ਚਾਰ ਪੈਸੇ ਇਕੱਠੇ ਕਰ ਲੈਣਗੇ।
ਖਾਵਾਂਗੇ,
ਐ ਕਰੋ, ਆ ਲੈ ਕੇ ਮੰਗਣ ਮਰ ਜਾਓ ਪਿੰਡ 'ਚ।
ਨੱਚ ਕੇ ਵੀ ਖਾਵਾਂਗੇ ਅਸੀਂ ਤਾਂ।
ਉੱਥੇ ਨੱਚੀ ਜਾਇਓ, ਉਰੇ ਨਾ ਨੱਚਿਓ।
ਦੇਖੀ ਨੱਚ ਕੇ। ਚੂਰਾ ਕੇ ਦਿਲ ਮੇਰਾ ਚੂੜੀਆਂ ਚੋਲੀ, ਚੂਰਾ ਕੇ ਦਿਲ ਮੇਰਾ ਚੋਰੀਆਂ ਚੋਲੀ, ਓਰੀ ਓ ਚਾਦੀ, ਉਹ ਤੁਹਾਡੇ
ਉਹ ਦੇਖੀ।
ਓ ਯਾਰ, ਉਹ ਫਸ ਗਏ ਓਏ, ਉਹ ਫਸ ਗਏ ਓਏ,
ਕੋਲ ਕੀ ਹੋ ਗਿਆ ਓਏ?
ਕਿੱਥੇ ਹੋ ਹੋ
ਉਹ ਤੈਂ ਫਸਾਤੇ, ਮੈਂ ਕਿਹਾ ਸੀ ਗਾਹਾਂ ਹੋ ਜਾ ਦੋ ਕਰਮਾ।
ਸਾਡੇ ਵਾਲਾ ਓਏ, ਸਾਡੇ ਵਾਲਾ ਉਰੇ ਬੈਠ ਓਏ, ਉਰੇ ਬੈਠ।
ਸਰ, ਆਪਣਾ ਤਾਂ ਟਾਈਮ ਖਰਾਬ ਕਰਤਾ ਨਾ, ਆਪਾਂ ਬੰਬੇ ਵੀ ਜਾਣਾ ਸੀ।
ਹਾਂ।
ਸਾਡੇ ਵਾਲਾ ਸੱਟ ਲੱਗੀ ਓਏ,
ਆਪਣੀ ਫਲਾਈਟ ਨਿਕਲੂ ਸਰ।
ਹਾਂ ਜੀ ਹਾਂ।
ਸਾਡੇ ਵਾਲਾ ਫੂਕ ਮਾਰ ਦੇ ਓਏ, ਸੱਟ ਲੱਗੀ।
ਸਰ, ਆਪਣੀ ਬਾਰਡਰ ਲੰਮੀ ਆ, ਮੇਰੇ ਹਿਸਾਬ ਨਾਲ ਆਪਾਂ ਨੂੰ ਚੱਲਣਾ ਚਾਹੀਦਾ।
ਉਹ ਤੇਰੇ ਤਾਂ
ਆਪਾਂ ਨੂੰ ਚੱਲਣਾ ਚਾਹੀਦਾ ਸਰ।
ਹਾਂ,
ਕੱਪੜੇ ਵੀ ਲਿਬੜ ਗਏ ਓਏ।
ਐਂ ਕਰੋ, ਤੁਸੀਂ ਆਪ ਹੀ ਰਹੋ, ਅਸੀਂ ਤਾਂ ਜਾਂਦੇ ਆ।
ਓਏ ਬਾਹਰ ਦਾ ਗੀਤ ਦਾ ਸੁਣ
ਤੁਸੀਂ ਤਿਆਰੀ ਕਰੋ,
ਬਾਹਰ ਜੋ।
ਜੋ ਇੱਕ ਹੋਰ, ਉਹ ਗੀਤ ਸੁਣ ਜੋ, ਉਹ ਗੀਤ ਸੁਣ ਜੋ ਇੱਕ ਹੋਰ।
ਅਸੀਂ ਆਉਂਦੇ ਆ, ਤੁਸੀਂ ਤਿਆਰੀ ਕਰ ਲਓ।
ਸਾਡੇ ਤੋਂ ਕਹਿਣ ਦੇ ਮੰਨਦੇ ਨਹੀਂ।
ਉਹ ਗੀਤ ਤੇਰਾ ਕਿਹੜਾ ਸੁਣਿਆ? ਸਾਡਾ ਤਾਂ ਪਹਿਲਾਂ ਵਾਲਾ ਗੀਤ ਸੁਣਿਆ, ਬਾਹਰ ਨੂੰ ਆਉਂਦਾ ਯਾਰ।
ਜਾ ਬਾਗ ਜੋ ਯਾਰ,
ਸਾਡਾ
ਅਸੀਂ
ਅਸੀਂ
ਜਾ ਬਾਗ ਜੋ, ਦਿਖਣਾ ਚਾਹੀਓ।
ਚੱਲੇ।
ਤਾਂ ਫੇਫੜੇ ਹੀ ਬਾਹਰ ਕੱਢ ਤੁਹਾਨੂੰ।
ਫੇਫੜਾ ਤੇਰਾ ਗੁਰਦੇ ਕੱਢਦਾ ਓਏ, ਦੇਖੀ ਆ ਉਹ
ਫੇਫੜਾ ਗੁਰਦਾ ਕੱਢੂ ਹੋਰ ਮੈਂ ਹੁਣ।
ਸਟੂਪਿਡ ਨੇ ਸਰ ਪੀਪਲ ਇਹ।
ਬਾਗ ਜਾ।
ਉਹ ਸਾਡੇ ਵਾਲੇ ਓਏ, ਉਹ ਤੰਗੀ ਕਰ ਲਈ ਸੀ ਉਹਨਾਂ ਨੇ ਤਾਂ ਓਏ।
ਹਾਂ, ਬੋਲੀ ਕਰ ਲਿਆ।
ਓਏ ਆਪਾਂ ਉਹਨਾਂ ਨਾਲ ਕਰ ਲਾਂਗੇ ਫਿਲਮ ਤੇ ਕੰਮ ਆ ਨਹੀਂ ਆਉਂਦੇ ਲੱਗਦੇ ਯਾਰ। ਓਏ
ਹਾਂ, ਆਂਦੇ ਨੇ ਉਹ।
ਇਹਨਾਂ ਨੂੰ ਗੀਤ ਵੀ ਸੁਣਾਉਣਾ ਵਾ। ਆ ਗਏ ਤੁਸੀਂ?
ਆ ਗਏ।
ਆ ਗਈ ਹੁਣ।
ਓਏ ਮੁੰਡਿਓ, ਤੁਹਾਨੂੰ ਇੱਕ ਮੌਕਾ ਹੋਰ ਦਿੱਤਾ ਜਾਂਦਾ, ਤੁਸੀਂ ਸੰਭਲ ਜਾਓ।
ਹਾਂਜੀ। ਅੱਛਾ ਜੀ।
ਜੇ ਤੁਸੀਂ ਕਿਸੇ ਲਾਈਨ ਤੇ ਆਉਂਦੇ ਹੋ, ਸਹੀ ਆਉਂਦੇ ਹੋ, ਇਹ ਤੁਹਾਡੀ ਰੋਟੀ ਦਾ ਸਾਧਨ ਹੈ।
ਉਹ ਡੱਕਾ ਪਿਆ ਓਏ ਉਰੇ, ਉਹ ਡੱਕਾ ਪਿਆ ਓਏ ਉਰੇ, ਉਹਦੇ ਉਹਦੇ।
ਓਏ ਡੱਕੇ, ਮੇਰੇ ਕੰਨੀ ਧਿਆਨ ਦੇ
ਹਾਂ ਜੀ,
ਸਰ, ਆਪਾਂ ਤਾਂ ਇਹਨਾਂ ਨਾਲ ਰਹਿ ਕੇ ਇਹਨਾਂ ਵਰਗੀ ਉਹ ਨਿਕਲਣ ਲੱਗੇ ਸ਼ਬਦ ਆਪਣੇ।
ਤੂੰ। ਹਾਂ, ਮੈਨੂੰ ਵੀ ਲੱਗਦਾ।
ਆਪਾਂ ਪੜ੍ਹੇ ਲਿਖੇ ਐਜੂਕੇਟਡ ਬੰਦੇ।
ਹਾਂਜੀ,
ਅਸੀਂ ਤੁਹਾਨੂੰ ਜੀ ਕਹਿਣ ਲੱਗ ਗਏ।
ਹਾਂਜੀ,
ਸਿੱਧੇ ਖੜੋ, ਅਸੀਂ ਤੁਹਾਨੂੰ ਲਾਸਟ ਮੌਕਾ ਦਿੰਦੇ ਹਾਂ, ਖੜੇ ਹੋ, ਸਿੱਧੇ ਹੋ।
ਹਾਂ ਜੀ,
ਜਿਵੇਂ ਕਹੋਗੇ ਉਵੇਂ ਹੀ ਕਰਾਂਗੇ ਜੀ।
ਪਹਿਲਾਂ ਦੱਸੋ, ਤੁਹਾਡੇ ਅੰਦਰ ਚਾਹ ਹੈਗੀ ਹੈਗੀ?
ਤੁਹਾਡੇ ਨਾਲ ਚਾਹ ਬਣਾ ਲਾਂਗੇ,
ਤੁਸੀਂ ਕੰਮ ਕਰ ਸਕਦੇ ਹੋ,
ਉਹ ਯਾਰ, ਉਹ ਨਹੀਂ ਕਹਿ ਰਹੇ, ਦੱਸੋ ਚਾਹ ਕੀ ਹੁੰਦੀ ਹੈ ਇਹਨਾਂ ਨੂੰ?
ਆ ਬਣਾ ਲੈਂਦੇ ਹਾਂ ਚਾਹ। ਚਾਹ ਬਣਾ ਦਿੰਦੇ ਹਾਂ।
ਤੁਹਾਡੇ ਅੰਦਰ ਜਜ਼ਬਾ ਹੈਗਾ
ਚਾਹ ਬਣਾ ਲਾਂਗੇ।
ਹਾਂ।
ਹਾਂ
ਕਰ ਉਹਦਾ ਐਕਟਰ ਦਾ?
ਫਿਲਮ ਕਰ ਸਕਦੇ ਹੋ,
ਹਾਂ ਹਾਂ,
ਹਾਂ।
ਹਸਾ ਸਕਦੇ ਹੋ ਲੋਕਾਂ ਨੂੰ ਕਮੇਡੀ?
ਕਰ ਲਾਂਗੇ, ਫੁੱਲ
ਹਾਂ, ਕਰ ਲਾਂਗੇ।
ਹਾਂ ਹਾਂ
ਹਸਾਵਾਂਗੇ
ਓਏ ਮੜਾ ਭਾਈ ਬਣ
ਹਾਂ ਹਾਂ, ਸਹੀ
ਸਾਨੂੰ।
ਕੇ, ਹੈਲੋ,
ਖੜੋ ਸਿੱਧੇ। ਤੁਹਾਨੂੰ ਲਾਸਟ ਮੌਕਾ ਦਿੰਦੇ ਆ।
ਪਿੰਡ 'ਚ ਸਾਨੂੰ ਹਸਾਉਣ ਵਾਲੇ ਕਹਿੰਦੇ ਨੇ।
ਹਾਂ,
ਹਾਂ,
ਮੜਾ ਬੁੱਧੀ ਹੱਸਣ ਵਾਲੇ ਨੇ।
ਤੁਹਾਨੂੰ ਇਹੋ ਜਿਹੀ ਰੋਲ ਦੇਣਾ ਸੀ, ਤੁਹਾਡੀਆਂ ਡਰੈਸਾਂ ਦੋਨਾਂ ਦੀਆਂ ਚੇਂਜ ਕਰ ਦੇਣੀਆਂ ਮੈਂ।
ਹਸਾਨੇ ਆ ਸਾਰਿਆਂ ਨੂੰ।
ਠੀਕ ਆ ਜੀ,
ਠੀਕ ਆ ਜੀ।
ਥੋੜੀ ਲਾਈਫ ਬਦਲ ਜੂ।
ਠੀਕ ਠੀਕ ਆ
ਠੀਕ ਆ ਜੀ।
ਖੜੋ, ਸਿੱਧੇ ਖੜੋ ਪਹਿਲਾਂ।
ਜੀ।
ਸਿੱਧੇ ਖੜੋ।
ਆ ਕੀ ਤਰੀਕਾ ਹੁੰਦਾ? ਮੈਂ ਗ੍ਰੇਟ ਹੋਈ ਖੜਦਾ ਹੈਗਾ।
ਐਵੇਂ।
ਮੋਢੇ ਦਰਦ ਨਹੀਂ ਹੁੰਦੇ ਨੇ ਮੋਢੇ ਤੇਰੇ?
ਉਹ ਮੋਢੇ ਹੀ ਹੁੰਦੇ ਨੇ।
ਕਰ ਤਾਂ ਲਿਆ ਜੀ, ਕੋਈ ਕਰੀ ਜਾਂਦੇ ਨੇ।
ਉਹ ਤੂੰ ਫੌਜ 'ਚ ਨਹੀਂ ਆਇਆ।
ਉਹ ਬਸ ਜ਼ਿਆਦਾ ਹੀ ਬੋਲੀ ਜਾਂਦੇ ਨੇ।
ਸਰ, ਦੱਸੋ ਇਹਨੂੰ ਕਿਵੇਂ ਖੜਨਾ।
ਉਹ ਫੋਟੋ ਨਹੀਂ ਖਿੱਚਣੀ ਤੇਰੀ ਕਾਕੇ, ਇਧਰ ਤੱਕ।
ਨਾਰਮਲ ਖੜਾ ਐਵੇਂ।
ਖੜ ਗਈ।
ਐਵੇਂ ਖੜਨਾ ਜੀ।
ਇਸ ਤਰ੍ਹਾਂ ਖੜੋ।
ਆ ਮੋਢੇ ਦਰਦ ਹੁੰਦੇ ਨੇ, ਸਹੀ ਖੜਾ ਉਹਨੂੰ।
ਐਂ ਹੁੰਦੇ ਨੇ ਜੀ।
ਸਰ, ਨਾਰਮਲ ਐ।
ਉਹ ਤੇਰੀ ਗਰਦਨ ਦੁਖਦੀ ਆ ਓਏ, ਸਿੱਧੀ ਕਰ ਇਹਨੂੰ।
ਉਹ ਸਾਡੇ ਵਾਲੇ ਕਹੋ ਜਿਹਾ ਕੰਮ ਕਰੀ ਜਾਂਦਾ ਬੰਦੇ ਬੰਦੇ ਯਾਰ, ਤੂੰ ਸਿੱਧਾ ਖੜਦਾ, ਥੱਲੇ ਖੜਦਾ ਉਹਨੂੰ ਕੱਲਾ ਯਾਰ, ਸੋਚ ਨੀਵਾਂ ਹੋ ਜਾ।
ਉਹ ਚੱਲ। ਉਹ ਐਂ ਹੁੰਦਾ ਫਿਰ, ਹੁਣ ਮੈਂ ਕੀ ਕਰਾਂ?
ਓਏ ਖੜ ਜਾ, ਹਾਂ ਓਏ ਠੀਕ, ਹੁਣ ਠੀਕ ਆ ਜੀ।
ਉਹ ਤਾਂ ਮੈਂ ਸੰਜੇ ਦੱਤ ਵਾਂਗੂ ਖੜ ਗਿਆ।
ਉਹ ਯਾਰ ਤੇਰੇ ਸੁਰ ਚ ਮਾਰੂ ਮੈਂ ਯਾਰ ਕੁਛ, ਚੁੱਪ ਕਰ ਜਾ।
ਤੁਹਾਨੂੰ ਕਿਹਨੇ ਕਹਤਾ ਵੀ ਐ ਖੜਦਾ ਹੁੰਦਾ ਉਹ?
ਉਹ ਤੂੰ ਜ਼ਿਆਦਾ ਬੋਲੀ ਜਾਂਦਾ ਓਏ
ਫਿਰ ਕਿਵੇਂ ਖੜਦਾ? ਤੂੰ ਜ਼ਿਆਦਾ
ਸਰ,
ਫਿਲਮਾਂ ਵਾਲਿਆ।
ਦੱਸੇਗਾ।
ਫੇਰ ਤੂੰ ਤੇ ਆ ਗਏ। ਸਰ, ਇਹ ਨਹੀਂ ਕੰਮ ਕਰਦੇ।
ਤੇਰੇ ਅਸੀਂ ਪੈਂਟ ਸ਼ਰਟ ਪਾਉਣੀ ਆ, ਹੁੱਡੀ ਪਾਉਣੀ ਆ, ਐਨਕ ਤੇਰੇ ਲਾਉਣੀ ਆ ਕਾਕੇ।
ਠੀਕ ਆ ਜੀ, ਮੈਨੂੰ ਤੁਸੀਂ
ਤੂੰ ਐ ਸਿਰਫ ਲੋਕਾਂ ਨੂੰ ਹਸਾਉਣਾ ਹੈ ਤੇ ਫਿਲਮ ਕਰਨੀ ਆ। ਅੱਜ ਤੋਂ ਬਾਅਦ ਤੈਨੂੰ
ਮੈਂ ਤੁਹਾਡੇ ਕਰਕੇ ਕਰ ਲੂੰ ਜੀ।
ਸਰ, ਇੱਕ ਇੱਕ ਗੱਲ ਨਾ ਮੇਨ ਦੱਸੋ ਇਹਨਾਂ ਨੂੰ, ਇਹਨਾਂ ਦੀ ਲੈਂਗੁਏਜ।
ਲਾਸਟ ਮੌਕਾ ਦੇਤਾ।
ਜ਼ਬਾਨ ਸੁਧਾਰੋ ਇਹਨਾਂ ਦੀ, ਬੋਲਦੇ ਕਿਵੇਂ ਨੇ ਇਹ?
ਸਿਖਾ
ਸਰ ਇਹਨਾਂ ਨਾਲ ਮੱਥਾ ਤਾਂ
ਸਿਖਾ
ਦਿਓ ਜੀ।
ਮਾਰੀ ਜਾਂਦੇ ਆਪਾਂ, ਇਹਨਾਂ ਨਾਲ ਮੱਥਾ ਤਾਂ ਮਾਰੀ ਜਾਂਦੇ ਆ, ਕੋਈ ਲਾਈਨ ਤੇ ਤਾਂ ਹੁਣ।
ਦਿਓ ਜੀ, ਅਸੀਂ ਸਿੱਖ ਲਾਂਗੇ। ਮੱਥਾ ਕਦ ਮਾਰਿਆ ਤੁਹਾਨੇ?
ਹਾਂ ਬਈ, ਕਰੋਗੇ?
ਕਰ ਲਾਂਗੇ ਜੀ।
ਹਾਂਜੀ।
ਸੁਧਾਰੋਗੇ ਜ਼ਬਾਨ?
ਹਾਂਜੀ।
ਹਾਂ ਜੀ।
ਵਾਅਦਾ ਕਰਦੇ ਹੋ?
ਕੱਲ ਨੂੰ ਸਾਨੂੰ
ਹਾਂਜੀ।
ਹੁਣ ਨਾ ਗਲਤ ਕੰਮ ਕਰਿਓ ਫਿਰ।
ਨਹੀਂ ਕਰਦੇ।
ਮੈਨੂੰ ਜੀ 20 ਦਿਨ ਹੋ ਗਏ ਨਹਾਤੇ ਨੂੰ।
ਆਏ ਖਾਜ ਹੋਈ ਜਾਂਦੀ ਆ।
ਲਾਓ ਵੱਡੇ ਸਾਹਿਬ।
ਉਹ ਤੇਰੇ ਕਾਹਦੇ ਨਾਲ ਹੁੰਦੀ ਆ? ਉਹ ਨਹਾਤਾ ਤਾਂ ਮੈਂ ਨਹੀਂ ਹੋਗਾ 15 ਦਿਨਾਂ ਦਾ।
ਉਹ ਕੀੜੀਆਂ ਲੜੀ ਜਾਂਦੀਆਂ ਨੇ।
ਉਹ ਕੀੜੀਆਂ ਤਾਂ ਤੁਹਾਨੂੰ ਅਸੀਂ ਆਪੇ ਨਵਾ ਕੇ ਪਾ ਦਾਂਗੇ ਯਾਰ ਤੁਹਾਡੇ ਵਰਦੀਆਂ।
ਜੀ ਸੀ ਆ ਕੱਪੜੇ ਚੇਂਜ ਕਰੋ ਜਾ ਕੇ ਆਪਦੇ।
ਜਾਓ ਤੁਸੀਂ ਆਪਦੇ ਕੱਪੜੇ ਕੁੱਪੜੇ ਬਦਲੋ, ਚਲੋ
ਕੱਪੜੇ ਚੇਂਜ ਕਰੋ।
ਕਿੱਥੇ ਨੇ ਕੱਪੜੇ?
ਆਪਦੇ ਘਰੇ ਜਾ ਕੇ ਕਰੋ।
ਤੁਸੀਂ ਕਿੱਥੇ ਰਹਿੰਦੇ ਹੋ ਤੁਸੀਂ?
ਉਹ ਚੱਲ ਸਾਡੇ ਵਾਲੇ ਉਹ ਨਾਲੇ ਉਧਰ ਚੌੜਾਂ ਕਰਦੇ ਹੀ ਆਵਾਂਗੇ।
ਆ ਚੱਲ ਆ ਜਾ।
ਜੇ ਤੁਸੀਂ ਕੱਲ ਨੂੰ ਆਏ ਮਿਲ ਗਏ, ਤੁਸੀਂ ਫਿਲਮ ਨਹੀਂ ਜਾਣੇ।
ਤੁਹਾਨੂੰ ਲਾਸਟ ਮੌਕਾ ਹੈ, ਸੰਭਲ ਜਾਓ।
ਠੀਕ ਆ।
ਅਸੀਂ ਕੱਲ ਨੂੰ ਨਵੇਂ ਕੱਪੜੇ ਸਮਾ ਕੇ ਆਵਾਂਗੇ, ਨਾਲੇ ਐਨਕਾਂ ਲਾ ਕੇ ਆਵਾਂਗੇ ਤੁਹਾਡੇ।
ਹਾਂ, ਵਧੀਆ ਬੂਟ।
ਨਾਲੇ ਹੈਲੋ, ਉਰੇ ਆ, ਉਰੇ ਆ, ਉਰੇ ਆ, ਉਰੇ ਆ, ਮੁੜ ਕੇ ਆਓ।
ਵਧੀਆ ਹੁੱਡੀ ਪਾਈ ਹੋਵੇ। ਓਏ ਕਾਕੇ, ਵਧੀਆ ਤੇਰੇ ਪੱਗ ਬੰਨੀ ਹੋਵੇ, ਹੁੱਡੀ ਤੇਰੇ ਪਾਈ ਹੋਵੇ, ਫਿਰ ਕਾਬੀ
ਹਾਂ।
ਤੇ ਪੈਂਟ,
ਤੂੰ ਪੂਰਾ ਜੱਟਣਾ ਚਾਹੀਦਾ, ਐਨਕ ਲੱਗੀ ਹੋਵੇ ਤੇਰੇ।
ਪੱਗ ਨੀ ਬੰਨਣੀ ਆਉਂਦੀ ਜੀ।
ਬੂਟ ਕੱਟ ਪੈਂਟ ਪਾਈ ਹੋਵੇ।
ਉਹ ਕੀ ਹੁੰਦਾ?
ਖੁੱਲੇ ਪਹੁੰਚਿਆ ਜੀ, ਪਹੁੰਚਿਆ ਜੀ, ਦੱਸੋ ਸਾਰਿਆਂ ਨੂੰ।
ਉਹ ਘਰੇ ਪੁੱਛੋ ਜਾ ਕੇ।
ਸਾਡੇ ਘਰੇ ਨਹੀਂ ਪਤਾ।
ਉਹ ਤਾਂ ਸਾਡੇ ਬੁੜੀਆਂ ਪਾਉਂਦੀਆਂ ਨੇਗੀਆਂ,
ਓਏ ਤੇਰੇ ਪਾਉਣੀ ਆ ਕਾਕੇ,
ਜਿਹੜੀ ਲੰਬੂ ਚਾਚੇ ਦੇ ਪਾਈ ਹੁੰਦੀ ਆ ਫਿਲਮ 'ਚ।
ਹਾਂ, ਚਾਚਾ ਲੱਗਦਾ ਤੇਰਾ ਆਹ।
ਹੂੰ, ਸਾਡੇ ਦਾ ਲੰਬੂ ਚਾਚਾ ਕਹਿੰਦੇ ਨੇ ਸਾਰੇ ਉਹਨੂੰ।
ਚਾਚਾ ਲੱਗਦਾ। ਪਤਾ ਦੇਖਾਂਗੇ,
ਉਹੀ ਪਾ ਕੇ ਆਈ
ਸਾਡੀ
ਬਸ ਠੀਕ ਆ,
ਤੜਕੇ ਬੰਦਾ ਬਣ ਕੇ। ਚਲੋ ਚਲੋ।
ਰਿਸ਼ਤੇਦਾਰੀ ਪੈਂਦੀ ਆ।
ਆਇਆ ਵਾਂ ਜੀ।
ਆ ਜਾ।
ਪਤਾ ਨਹੀਂ ਕਿੱਥੋਂ ਕਿੱਥੋਂ, ਸੈਂਸ ਕੋਈ ਹੈ ਨਹੀਂ।
ਬਣ ਜੂ ਕੋਈ ਗੱਲ।
ਦੇਖ ਲਾਂਗੇ, ਆਪਾਂ ਨੂੰ ਤਾਂ ਬਸ ਕਲਾਕਾਰ ਜਿਹੜਾ ਸੀਗਾ ਕਰ ਲਾਂਗੇ।
ਐਂ ਅੱਜ ਕੁਛ ਕੁ ਕਮੇਡੀ ਕਰੀ ਜਾਣ, ਵੈਸੇ ਸੌਦਾ ਮਾੜਾ ਨਹੀਂ।
ਨਾ ਹਾਂ, ਸਸਤੇ 'ਚ ਮਿਲ ਗਿਆ ਆਪਾਂ ਨੂੰ।
ਹਾਂ, ਨਾਲੇ ਤਾਂ ਇਹਨਾਂ ਨੂੰ ਆਪਾਂ ਪਰਸੈਂਟਿੰਗ ਘੱਟ ਦੇ ਦਿਆਂਗੇ, ਨਾਲੇ ਆਪਣਾ ਕੰਮ ਚੱਲੀ ਜਾਊ ਹੈਂ।
ਹਾਂਜੀ, ਮੁਨਾਫਾ ਵੀ ਹੋ।
ਨਾਲੇ ਇਹਨਾਂ ਨੂੰ ਪਤਾ ਨਹੀਂ, ਸਿੱਧੇ ਸਾਦੇ ਨੇ, ਪੇਂਡੂ ਬੰਦੇ ਨੇ।
ਹਾਂਜੀ।
ਇਹਨਾਂ ਨੂੰ ਫਿਲਮ ਬਾਰੇ ਕੀ ਪਤਾ ਵੀ ਕੀ ਲੈਣਾ, ਪਰਸੈਂਟਿੰਗ ਕੀ ਹੁੰਦੀ ਹੈ।
ਹਾਂ, ਠੀਕ ਆ,
ਇਹਨਾਂ ਨੂੰ ਤਾਂ ਆਪਾਂ ਨੇ ਦੇਣਾ ਜੋ ਦੇਣਾ।
ਠੀਕ ਹੈ ਜੀ।
ਹਾਂ, ਵੈਸੇ ਹੈ ਲੋੜ ਜੇ ਚੱਲ ਜਾਣ।
ਹਾਂਜੀ।
ਕਿਉਂ ਇਹ ਮੁੰਡਾ ਜਿਹੜਾ ਪਟਕੇ ਵਾਲਾ ਸੀ ਨਾ, ਇਹ ਤਾਂ ਜਦੋਂ ਆਪਾਂ ਡਰੈਸ ਪਵਾਤੀ, ਇਹਦੇ ਹੁੱਡੀ ਪਾਤੀ ਹੈਂ ਤੇ ਪੈਂਟ ਪਾਤੀ, ਇਹਦੇ ਪਾਵਾਂਗੇ ਆਪਾਂ ਰਕਾਬੀ,
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਇਹਨੂੰ ਪੂਰਾ ਮਾਡਰਨ ਬਣਾ ਦੇਣਾ ਆਪਾਂ ਨੇ।
ਤੇ ਫਿਰ ਇਹ ਤਾਂ ਦਲਜੀਤ ਦੋਸਾਂਝ ਲੱਗੂ।
ਪੂਰਾ ਤਾਂ ਸੋਹਣਾ ਲੱਗੂ, ਉਹ ਦੂਜਾ ਵੀ ਸੋਹਣਾ ਲੱਗੂ।
ਹਾਂਜੀ, ਉਹ ਦੂਜਾ ਮੁੰਡਾ ਲੰਮਾ ਉੱਚਾ ਹੈ, ਭਰਮਾ ਹੈ, ਉਹ ਵੀ ਸੋਹਣਾ ਲੱਗੂ।
ਹਾਂਜੀ,
ਇਹ ਤਾਂ ਸਰ ਕੁਛ ਹੋਰ ਹੀ ਬਣ ਜਾਣਾ ਹੈ।
ਉਹਨੂੰ ਕਹਾਂਗੇ
ਇਹ।
ਇਹਦੀ ਤਾਂ ਕਾਇਆ ਪਲਟ ਹੋ ਜਾਣੀ ਆ।
ਹਾਂ ਹਾਂਜੀ ਹਾਂ, ਤੁਹਾਨੂੰ ਕਿਵੇਂ ਲੱਗਦਾ ਹੁਣ ਆਪਾਂ ਚੱਲੀਏ?
ਸਰ, ਇਹ ਲੋਕੇਸ਼ਨ ਠੀਕ ਰਹੂਗੀ?
ਮੈਂ ਤਾਂ ਕਹਿੰਦਾ ਸ਼ੁਰੂ ਹੀ ਇੱਥੋਂ ਕਰ ਦੋ ਫਿਲਮ, ਵਧੀਆ ਸੋਹਣਾ ਮਾਹੌਲ ਹੈ, ਮੋਟਰ ਵੀ ਹੈ ਜੀ, ਤੇ ਇੱਧਰ ਦਰਖਤ ਬੂਟਾ ਬਹੁਤ ਹੈ।
ਮੋਟਰ ਵੀ ਆ, ਮੋਟਰ ਵੀ ਆ। ਜੇ ਹੋ ਸਕਿਆ ਤਾਂ ਆਪਾਂ ਸ਼ਹਿਰ ਦੇ ਸੀਨ ਲਵਾਂਗੇ, ਜੇ ਹੋ ਸਕਿਆ ਸ਼ਹਿਰ ਦੇ ਸੀਨ ਲਵਾਂਗੇ ਆਪਾਂ।
ਹਾਂ ਜੀ ਹਾਂ, ਸ਼ਹਿਰ ਦੇ ਸੀਨ ਮੈਂ ਤਾਂ ਕਹਿੰਦਾ ਜੀ ਪਹਿਲਾਂ ਇੱਥੋਂ ਸ਼ੁਰੂ ਕਰ ਲਓ, ਫਿਰ ਆਪਾਂ ਸ਼ਹਿਰ ਚੱਲਾਂਗੇ।
ਇੱਥੋਂ ਸ਼ੁਰੂ ਕਰਕੇ ਆਪਾਂ ਲਵਾਂਗੇ, ਸ਼ਹਿਰ ਦੇ ਸੀਨ ਲਵਾਂਗੇ ਆਪਾਂ ਜਾ ਕੇ, ਕਿਉਂਕਿ ਸ਼ਹਿਰ ਇਹਨਾਂ ਨੂੰ ਜਾ ਕੇ ਰਹਿਣਾ ਸਹਿਣਾ ਹੋਊ, ਲੱਗੂ ਪਤਾ ਇਹਨਾਂ ਨੂੰ ਵੀ ਹਾਂ ਉੱਥੇ ਕੀ ਕਲਚਰ ਆ, ਕਿਉਂਕਿ ਆਪਾਂ ਨੂੰ ਪਤਾ ਹੀ ਹੈ, ਇਹਨਾਂ ਨੂੰ ਨਹੀਂ ਪਤਾ।
ਹਾਂਜੀ ਹਾਂਜੀ ਅੱਛਾ ਅੱਛਾ। ਹਾਂਜੀ ਹਾਂਜੀ। ਇਹਨਾਂ ਨੂੰ ਨਹੀਂ ਪਤਾ।
ਇਹਨਾਂ ਨੂੰ ਵਿਚਾਰਿਆਂ ਨੂੰ ਦਿਖਾਉਣਾ ਪੈਣਾ,
ਹਾਂ, ਇਹਨਾਂ ਨੂੰ ਪਹਿਲਾਂ ਸਮਝਾ ਦਿਆ ਕਰਾਂਗੇ ਆਪਾਂ ਵੀ ਇਸ ਤਰ੍ਹਾਂ ਬੋਲਣਾ, ਇਸ ਤਰ੍ਹਾਂ ਬੋਲਣਾ ਜਦੋਂ ਕੈਮਰੇ ਤੇ ਆ ਗਏ।
ਕਿਤੇ ਜਾ ਕੇ ਉਹਨੂੰ ਸਾਹਮਣੇ ਆਪਣੀ ਬੇਇੱਜ਼ਤੀ ਕਰਾ ਦੇਣ ਜਾ ਕੇ।
ਨਹੀਂ, ਪਹਿਲਾਂ ਬੱਚੇ ਨੂੰ ਪਹਿਲਾਂ ਸਮਝਾ ਕੇ ਰੱਖਾਂਗੇ ਨਾ ਇਹਨਾਂ ਨੂੰ ਵੀ ਜਦੋਂ ਕੈਮਰੇ ਤੇ ਬੋਲਣਾ, ਦੂਸਰੇ ਸਰ ਨੂੰ ਮਿਲਣਾ, ਹੂੰ, ਤੇ ਕੈਮਰਾ ਚਲਾਉਣ ਵਾਲੇ ਨੂੰ ਮਿਲਣਾ, ਤੇ ਹਾਂ, ਸਕ੍ਰਿਪਟ ਕੀ ਹੁੰਦੀ ਹੈ, ਇਹਨਾਂ ਨੂੰ ਇਹ ਚੀਜ਼ਾਂ ਸਿਖਾਉਣੀਆਂ ਪੈਣਗੀਆਂ।
ਹਾਂਜੀ ਹਾਂਜੀ। ਸਕ੍ਰਿਪਟ ਕਿਵੇਂ ਹੁੰਦੀ ਹੈ?
ਇਹਨਾਂ ਨਾਲ ਮੱਥਾ ਮਾਰਨਾ ਪਊ ਆਪਾਂ ਨੂੰ।
ਹਾਂਜੀ ਹਾਂਜੀ
ਫੇਰ ਮਤਲਬ ਲਿੱਦ ਚੋਂ ਮੋਤੀ ਨਿਖਾਰ ਸਕਦੇ ਆਪਾਂ।
ਸਰ।
ਪਰ ਵੈਸੇ ਮੁੰਡਾ ਮਾੜਾ ਨਹੀਂ, ਮੈਨੂੰ ਇਹ ਪਟਕੇ ਵਾਲਾ ਮੁੰਡਾ ਐਂ ਲੱਗਿਆ ਵੀ ਦਲਜੀਤ ਦੋਸਾਂਝ ਵਾਂਗੂ ਲੱਗੂ ਇਹ।
ਹਾਂ ਜੀ, ਲੱਗੂਗਾ ਜੀ।
ਹਾਂ, ਦੂਜਾ ਮੁੰਡਾ ਭਰਮਾ ਸੋਹਣਾ ਹੈ।
ਹਾਂਜੀ, ਗਾਉਂ ਦਾ ਇਹਦਾ ਆਵਾਜ਼ ਠੀਕ ਸੀ, ਗੱਲ ਗਲਤ ਰਹੀ ਸੀ।
ਹਾਂਜੀ ਹਾਂਜੀ ਹਾਂਜੀ।
ਹਰ ਇੱਕ ਦੇ ਅੰਦਰ ਕੋਈ ਗੁਣ ਹੁੰਦਾ ਹੈ, ਇਹਨਾਂ ਦਾ ਵੀ ਗੁਣ ਲੈ ਕੇ ਆਵਾਂਗੇ।
ਹਾਂਜੀ ਹਾਂਜੀ ਹਾਂਜੀ। ਹਾਂ, ਚਲੋ ਹੁਣ ਆਪਾਂ ਫਿਰ ਚੱਲੀਏ ਫਿਰ।
ਹੁਣ ਆਪਾਂ ਆਪਣੀ ਫਲਾਈਟ ਲੇਟ ਹੋ ਰਹੀ ਹੈ।
ਹਾਂਜੀ, ਚਲੋ ਸਰ, ਆਪਾਂ ਚਲੋ।
ਓਕੇ।
ਸਾਡੇ ਵਾਲਾ ਓਏ, ਆਪਾਂ ਐਕਟਰ ਬਣ ਜਾਵਾਂਗੇ ਯਾਰ।
ਹਾਂ, ਹੋਰ ਬਹੁਤ ਵੱਡੇ ਐਕਟਰ ਬਣਾਂਗੇ ਓਏ।
ਫਿਲਮਾਂ ਨੇ ਪੱਟ ਤੇ ਸਕੀਨੇ ਗੱਭਰੂ, ਮੈਨੂੰ ਲੱਗਦੀ ਨੀ ਖੈਰ।
ਦਸ।
ਓਏ
ਓਏ ਗਲਤੀ ਨਾਲ ਵੱਜਿਆ।
ਉਹ ਸਾਡੇ ਵਾਲਾ ਤਾਂ ਬੋਲਾ ਯਾਰ।
ਓਏ ਆ ਜਾ, ਗਲਤੀ ਨਾਲ ਲੱਗਿਆ।
ਉਹ ਤੂੰ ਤਾਂ ਜਮੇ ਕਾਮਲਾ ਹੋਇਆ। ਮੈਂ ਉਹਨਾਂ ਨੂੰ ਕਹੂੰਗਾ ਵੀ ਇਹਨੂੰ ਫਿਲਮਾਂ 'ਚ ਨਾ ਰੱਖਿਓ ਯਾਰ, ਤੂੰ ਤਾਂ ਡੰਗਰਾਂਗਾ।
ਓਏ ਨਹੀਂ,
ਮਸਾਂ ਤਾਂ ਉਹ ਮੰਨਣਗੇ ਫਿਲਮਾਂ 'ਚ ਰੱਖਣ ਨੂੰ।
ਐ ਨਾ ਕਹੀ ਯਾਰ।
ਉਹ ਤੈਨੂੰ ਨੀ ਰੱਖਦੇ ਓਏ, ਤੂੰ ਤਾਂ ਡੰਗਰਾਂਗਾ ਯਾਰ ਜਮੇ ਨਾ ਯਾਰ। ਮੈਂ ਅਸੀਂ ਨੀ ਰੱਖਦੇ ਫਿਲਮਾਂ 'ਚ ਯਾਰ ਤੈਨੂੰ।
ਓਏ ਕਿਉਂ ਨਹੀਂ, ਮੈਂ ਤਾਂ ਸੰਜੇ ਦੱਤ ਦੀ ਐਕਟਿੰਗ ਕਰੂ ਜੀ। ਹਾਂ, ਮੈਂ ਹੂੰ ਖਲਨਾਇਕ।
ਉਹ ਪਰਾਂ ਚੱਲ ਓਏ, ਤੂੰ ਕੀ ਕਰੇਗਾ ਐਕਟਿੰਗ ਯਾਰ? ਮੈਂ ਦੇਖ ਦਲਜੀਤ ਦੋਸਾਂਝ ਦਾ ਉਸਤਾਦ ਦੀ ਰੀਸ ਕਰਿਆ ਕਰੂੰਗਾ।
ਆ ਮੂੰਹ ਦੇਖਿਆ ਪਤਾ ਤੈਨੇ?
ਮੂੰਹ ਦੇਖ ਲਈ ਮੇਰਾ, ਪਾਣੀ 'ਚ ਦੇਖ ਲੈ ਮੂੰਹ ਚਾਹੇ।
ਉਹ ਗੰਦਾ ਮੂੰਹ ਆ ਬਹੁਤ।
ਤੇਰਾ ਗੰਦਾ ਗਾ, ਤੂੰ ਹਰਾਮੀ ਸ਼ਕਲ ਸੂਰ ਵਰਗੇ ਮੂੰਹ ਵਾਲਿਆ।
ਜਿਆਦੇ ਬੋਲਦਾ ਵਿੱਚ ਗੈਰ ਤੂੰ,
ਭਾੜਾ ਜਾਣਾ ਹੋਵੇ ਤਾਂ ਮੈਂ ਕਿਵੇਂ ਦੇਖ ਲੇਗਾ ਓਏ, ਬਿੱਲਾ ਬਿੱਲਾ ਧੱਕਾ ਮਾਰਿਆ ਤੈਂ ਓਏ।
ਜਿਆਦੇ ਬੋਲਦਾ।
ਕਹੇ ਜਾ ਤੂੰ ਯਾਰ, ਮੂੰਹ ਰੜੀ ਜਾਂਦਾ।